ਦੋ ਸਾਲ ਪਹਿਲਾਂ ਇੱਕ ਕੁੜੀ ਦਾ ਵਿਆਹ ਹੁੰਦਾ, ਪਰ ਫਿਰ ਅਚਾਨਕ ਉਹ ਗਾਇਬ ਹੋ ਜਾਂਦੀ ਆ ਤੇ ਵਿਆਹ ਤੋਂ ਬਾਅਦ ਉਹ ਆਪਦੇ ਪਿਤਾ ਦੇ ਸੁਪਨਿਆਂ 'ਚ ਆਉਂਦੀ ਤੇ ਬਾਰ-ਬਾਰ ਬਸ ਇੱਕੋ ਹੀ ਗੱਲ ਕਹਿੰਦੀ ਕਿ ਪਾਪਾ, ਮੈਨੂੰ ਲੈ ਜਾਓ, ਮੈਂ ਘਰ ਆਉਣਾ। ਇਸ ਤੋਂ ਪਹਿਲਾਂ ਹੀ ਉਸਦੇ ਪਤੀ ਦੇ ਦੁਆਰਾ ਉਸਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ ਜਾ ਚੁੱਕੀ ਸੀ, ਪਰ ਪੂਰੇ ਪੰਜਾਹ ਦਿਨ ਤੱਕ ਉਹ ਮਿਲੀ ਨਹੀਂ। ਫਿਰ ਪਿਤਾ ਉੱਥੋਂ ਦੀ ਮਹਿਲਾ ਡੀਸੀਪੀ ਦੇ ਕੋਲ ਜਾਂਦਾ, ਸਾਰਾ ਕੁਝ ਦੱਸਦਾ। ਉਸਦੀਆਂ ਭਾਵੁਕ ਗੱਲਾਂ ਸੁਣ ਡੀਸੀਪੀ ਵੱਲੋਂ ਉਸ ਜਾਂਚ ਨੂੰ ਥਾਣੇ ਤੋਂ ਹਟਾ ਕੇ ਕ੍ਰਾਈਮ ਬ੍ਰਾਂਚ ਨੂੰ ਦੇ ਦਿੱਤਾ ਜਾਂਦਾ ਤੇ ਉਹਨਾਂ ਵੱਲੋਂ ਇਸ ਕੇਸ ਨੂੰ ਕਾਫੀ ਗੰਭੀਰਤਾ ਦੇ ਨਾਲ ਲੈਤਾ ਜਾਂਦਾ ਤੇ ਫਿਰ ਦਸ ਦਿਨ ਬਾਅਦ ਉਹ ਮਿਲਦੀ ਆ ਤੇ ਪੂਰੇ ਸੱਠ ਦਿਨ ਬਾਅਦ ਉਸ ਨੂੰ ਇੱਕ ਕਬਰ ਦੇ ਵਿੱਚੋਂ ਕੱਢਿਆ ਜਾਂਦਾ ਤੇ ਫਿਰ ਉਹ ਆਪਦੇ ਬੀਤੇ ਹੋਏ ਕੱਲ੍ਹ ਦੀ ਖੌਫਨਾਕ ਕਹਾਣੀ ਸੁਣਾਉਂਦੀ ਆ। Haryana Faridabad ਰੌਸ਼ਨ ਨਗਰ, ਇੱਥੋਂ ਦਾ ਇੱਕ ਆਦਮੀ ਅਰੁਣ ਕੁਮਾਰ, ਇਸ ਦੀ ਖੁਦ ਦੀ ਇੱਕ ਫੈਕਟਰੀ ਸੀ ਜਿਸ ਦੇ ਵਿੱਚ ਸਿਲਾਈ, ਕਢਾਈ ਤੇ ਸਪੋਰਟਸ ਵਰਗੀਆਂ ਚੀਜ਼ਾਂ ਬਣਦੀਆਂ ਸੀ। ਇਹ ਬੰਦਾ ਰੋਂਦੇ ਬਿਲਕਦੇ ਹੋਏ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਤੇ ਦੱਸਦਾ ਕਿ ਉਸ ਦਾ ਵਿਆਹ ਇੱਕੀ ਜੂਨ ਦੋ ਹਜ਼ਾਰ ਤੇਈ ਨੂੰ ਹੋਇਆ ਸੀ ਤੇ ਉਸਦੀ ਪਤਨੀ ਦਾ ਨਾਮ ਸੀ ਤੰਨੂ ਰਾਜਪੂਤ ਤੇ ਉਹ ਤੇਈ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਪਤਾ ਤੇ ਅਸੀਂ ਉਸ ਨੂੰ ਹਰ ਜਗ੍ਹਾ ਭਾਲ ਕੇ ਥੱਕ ਚੁੱਕੇ ਹਾਂ, ਪਰ ਉਹ ਸਾਨੂੰ ਕਿਤੇ ਵੀ ਨਹੀਂ ਮਿਲੀ। ਉਸ ਦਾ ਫੋਨ ਵੀ ਸਵਿਚ ਆਫ ਆ ਰਿਹਾ। ਇਹੀ ਨਹੀਂ, ਉਸਦੇ ਪੋਸਟਰ ਤੱਕ ਛਪਵਾਏ ਗਏ ਸੀ, ਫੋਨ ਨੰਬਰ ਤੋਂ ਲੈ ਕੇ ਹਰ ਇੱਕ ਬਾਇਓ ਡਾਟਾ ਵੀ ਉਸਦਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਸ਼ਹਿਰ ਦੇ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਤੇ ਪਿੰਡਾਂ ਦੇ ਵਿੱਚ ਆਸ-ਪਾਸ ਲਗਵਾ ਦਿੱਤਾ ਗਿਆ ਸੀ, ਪਰ ਉਹ ਹਲੇ ਵੀ ਨਹੀਂ ਮਿਲੀ। ਪੁਲਿਸ ਵੱਲੋਂ ਸ਼ੁਰੂਆਤ ਦੇ ਵਿੱਚ ਕੋਈ ਬਹੁਤਾ ਕੁਝ ਨਹੀਂ ਕੀਤਾ ਜਾਂਦਾ ਤੇ ਪੁਲਿਸ ਇਹੀ ਕਹਿੰਦੀ ਰਹੀ ਕਿ ਆ ਜੂਗੀ, ਪਰ ਜਦੋਂ ਪਤੀ ਵੱਲੋਂ ਜ਼ਿਆਦਾ ਦਬਾਅ ਪਾਇਆ ਜਾਂਦਾ ਤਾਂ ਪੁਲਿਸ ਉਸਦੇ ਘਰ ਆਉਂਦੀ ਹੈ, ਸਭ ਕੁਝ ਪੁੱਛਦੀ ਹੈ ਤੇ ਫਿਰ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਐਫ ਆਈ ਆਰ ਦਰਜ ਕੀਤੀ ਜਾਂਦੀ ਆ। ਪਰ ਪੁਲਿਸ ਵੱਲੋਂ ਹਾਲੇ ਵੀ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਨਹੀਂ ਸੀ ਲੈਤਾ ਜਾ ਰਿਹਾ। ਉਹਦਾ ਪਤੀ ਬਾਰ-ਬਾਰ ਪੁਲਿਸ ਦੇ ਕੋਲ ਪਹੁੰਚਦਾ ਤੇ ਕਹਿੰਦਾ ਕਿ ਮੇਰੀ ਪਤਨੀ ਨੂੰ ਲੱਭ ਦਿਓ ਤੇ ਇਸੇ ਤਰ੍ਹਾਂ ਨਾਲ ਕਰਦੇ ਕਰਦੇ ਪੂਰੇ ਪੰਜਾਹ ਦਿਨ ਤੱਕ ਦਾ ਸਮਾਂ ਗੁਜ਼ਰ ਜਾਂਦਾ। ਦੂਜੇ ਪਾਸੇ ਉਸ ਕੁੜੀ ਦੇ ਪਿਤਾ ਹਾਕਮ ਸਿੰਘ ਰਾਜਪੂਤ, ਉਸਦੇ ਸੁਪਨੇ ਦੇ ਵਿੱਚ ਵੀ ਉਹ ਅਕਸਰ ਆਇਆ ਕਰਦੀ ਸੀ ਤੇ ਹਮੇਸ਼ਾ ਕਹਿੰਦੀ ਕਿ ਪਾਪਾ, ਮੈਨੂੰ ਇੱਥੋਂ ਲੈ ਜਾਓ, ਮੈਂ ਘਰ ਜਾਣਾ। ਤਾਂ ਫਿਰ ਉਸਦੇ ਪਿਤਾ ਡੀਸੀਪੀ ਕੋਲ ਪਹੁੰਚਦੇ ਨੇ ਤੇ ਸਾਰੀ ਕਹਾਣੀ ਸੁਣਾਉਂਦੇ ਨੇ। ਡੀਸੀਪੀ ਵੱਲੋਂ ਚੌਦਾਂ ਜੂਨ ਦੋ ਹਜ਼ਾਰ ਪੱਚੀ ਨੂੰ ਇਹ ਮਾਮਲਾ ਪੱਲਾ ਥਾਣੇ ਤੋਂ ਹਟਾ ਕੇ ਕ੍ਰਾਈਮ ਬ੍ਰਾਂਚ ਨੂੰ ਸੌਂਪ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਕੁਝ ਵੀ ਹੋਵੇ ਪਰ ਇਸ ਕੁੜੀ ਨੂੰ ਭਾਲ ਕੇ ਲਿਆਓ। ਕ੍ਰਾਈਮ ਬ੍ਰਾਂਚ ਵੱਲੋਂ ਇਸ ਮਾਮਲੇ ਨੂੰ ਕਾਫੀ ਗੰਭੀਰਤਾ ਦੇ ਨਾਲ ਲਿੱਤਾ ਜਾਂਦਾ ਤੇ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਦੌਰਾਨ ਉਹਨਾਂ ਦੇ ਕੋਲ ਇੱਕ ਮੁਖਬਰ ਦਾ ਕਾਲ ਆਉਂਦਾ ਤੇ ਕ੍ਰਾਈਮ ਬ੍ਰਾਂਚ ਵੱਲੋਂ ਇਸ ਮਾਮਲੇ ਦੇ ਵਿੱਚ ਹੋਰ ਵੀ ਤੇਜ਼ੀ ਦਿਖਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਸ ਮੁਖਬਰ ਤੋਂ ਪੁਲਿਸ ਨੂੰ ਪਤਾ ਚੱਲਦਾ ਕਿ ਇਸ ਪਰਿਵਾਰ ਨੇ ਕੁਝ ਸਮਾਂ ਪਹਿਲਾਂ ਹੀ ਜੇਸੀਬੀ ਨਾਲ ਇੱਕ ਟੋਆ ਪਟਵਾਇਆ ਸੀ। ਪੁਲਿਸ ਆਉਂਦੀ ਹੈ, ਉਹਨਾਂ ਨੂੰ ਪੁੱਛਦੀ ਹੈ ਤਾਂ ਅਰੁਣ ਵੱਲੋਂ ਪੁਲਿਸ ਨੂੰ ਥੋੜੇ ਸਖਤ ਲਹਿਜੇ ਦੇ ਵਿੱਚ ਕਿਹਾ ਜਾਂਦਾ ਕਿ ਇਸ ਦਾ ਕੀ ਮਤਲਬ ਆ, ਕਿਉਂਕਿ ਸਾਡੇ ਪਿੰਡ 'ਚ ਘਰ-ਬਾਰ ਦਾ ਗੰਦਾ ਪਾਣੀ ਕੱਢਣ ਦੇ ਲਈ ਕੋਈ ਵੀ ਪ੍ਰਬੰਧ ਨਹੀਂ ਆ ਤੇ ਤੇ ਇਸੇ ਵਜ੍ਹਾ ਦੇ ਕਾਰਨ ਅਸੀਂ ਇਹ ਟੋਆ ਪਟਵਾਇਆ ਸੀ। ਪੁਲਿਸ ਪਿੰਡ 'ਚ ਪਤਾ ਕਰਦੀ ਹੈ ਤਾਂ ਪਤਾ ਲੱਗਦਾ ਕਿ ਇਹ ਗੱਲ ਸੱਚ ਆ, ਕਿਉਂਕਿ ਪੂਰੇ ਪਿੰਡ ਦੇ ਵਿੱਚ ਹੀ ਘਰਾਂ ਅੰਦਰ ਟੋਏ ਪੱਟੇ ਹੋਏ ਨੇ। ਪਰ ਪੁਲਿਸ ਨੂੰ ਉਸ ਲੜਕੀ ਦੀ ਗੁੰਮਸ਼ੁਦਗੀ ਤੇ ਉਸ ਟੋਏ ਪੱਟਣ ਦੀ ਟਾਈਮਿੰਗ ਤੋਂ ਕੁਝ ਸ਼ੱਕ ਹੁੰਦਾ ਤਾਂ ਫਿਰ ਪੁਲਿਸ ਵੱਲੋਂ ਉਸ ਲੇਬਰਰ ਤੇ ਮਿਸਤਰੀ ਨੂੰ ਬੁਲਾਇਆ ਜਾਂਦਾ ਜਿਨ੍ਹਾਂ ਦੇ ਦੁਆਰਾ ਇਸ ਟੋਏ ਨੂੰ ਪੱਟਿਆ ਗਿਆ ਸੀ ਤੇ ਇਸ ਟੋਏ ਦੇ ਵਿੱਚ ਕੰਮਕਾਰ ਵਗੈਰਾ ਕੀਤਾ ਗਿਆ ਸੀ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਸਰ, ਟੋਆ ਤਾਂ ਇਹਨਾਂ ਨੇ ਜ਼ਰੂਰ ਪਟਵਾਇਆ ਸੀ ਤੇ ਥੋੜਾ ਬਹੁਤਾ ਕੰਮ ਵੀ ਕਰਵਾਇਆ ਸੀ, ਪਰ ਨਾ ਤਾਂ ਇਸ ਦੇ ਨਾਲ ਸੀਵਰੇਜ ਵਗੈਰਾ ਕਨੈਕਟ ਕੀਤਾ ਗਿਆ ਤੇ ਨਾ ਹੀ ਕੁਝ ਹੋਰ, ਤੇ ਫਿਰ ਟੋਏ ਨੂੰ ਅਚਾਨਕ ਹੀ ਬੰਦ ਕਰ ਦਿੱਤਾ ਗਿਆ।
ਪੁਲਿਸ ਦੇ ਦੁਆਰਾ ਸ਼ੱਕ ਕਰਨਾ ਹੋਰ ਵੀ ਗਹਿਰਾ ਕਰ ਦਿੱਤਾ ਜਾਂਦਾ। ਪੁਲਿਸ ਵੱਲੋਂ ਉਸ ਆਦਮੀ ਨੂੰ ਬੁਲਾਇਆ ਜਾਂਦਾ ਤੇ ਹੋਰ ਪੁੱਛਗਿੱਛ ਕੀਤੀ ਜਾਂਦੀ ਕਿ ਆਖਰਕਾਰ ਇਸ ਟੋਏ ਨੂੰ ਪਟਵਾਇਆ ਕਿਉਂ ਗਿਆ ਸੀ ਤੇ ਆਖਰਕਾਰ ਉਸ ਤੋਂ ਬਾਅਦ ਬੰਦ ਕਿਉਂ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੀ ਪੁਲਿਸ ਕੁਝ ਮਜ਼ਦੂਰਾਂ ਤੇ ਕੁਝ ਲੋਕਾਂ ਨੂੰ ਲੈ ਕੇ ਆਉਂਦੀ ਹੈ। ਟੋਆ ਦੁਬਾਰਾ ਪਟਵਾਇਆ ਜਾਂਦਾ ਤੇ ਟੋਏ ਦੇ ਠੀਕ ਦਸ ਫੁੱਟ ਥੱਲੇ ਤੋਂ ਇੱਕ ਲਾਸ਼ ਨਿਕਲਦੀ ਆ ਤੇ ਇਹ ਕਿਸੇ ਹੋਰ ਦੀ ਨਹੀਂ ਸੀ, ਬਲਕਿ ਉਸੇ ਤੰਨੂ ਰਾਜਪੂਤ ਦੀ ਸੀ, ਜਿਸ ਨੂੰ ਪੂਰਾ ਪਰਿਵਾਰ ਸੱਠ ਦਿਨ ਤੋਂ ਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਤੇ ਫਿਰ ਪੁਲਿਸ ਵੱਲੋਂ ਤੰਨੂ ਦੀ ਸੱਸ ਤੇ ਸਹੁਰੇ ਨੂੰ ਹਿਰਾਸਤ ਦੇ ਵਿੱਚ ਲੈਤਾ ਜਾਂਦਾ ਤੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਜਾਂਦੀ ਆ। ਤੇ ਫਿਰ ਪਤਾ ਲੱਗਦਾ ਕਿ ਜਦੋਂ ਦੀ ਇਸ ਕੁੜੀ ਦਾ ਵਿਆਹ ਹੋਇਆ ਸੀ, ਉਸੇ ਵਕਤ ਤੋਂ ਹੀ ਉਸ ਦਾ ਘਰ 'ਚ ਵਿਵਾਦ ਰਹਿੰਦਾ ਸੀ, ਕਿਉਂਕਿ ਉਸਦੇ ਪਤੀ ਨੂੰ ਉਹ ਪਸੰਦ ਨਹੀਂ ਸੀ। ਤਾਂ ਇਸੇ ਦੇ ਚੱਲਦਿਆਂ ਘਰ ਦੇ ਵਿੱਚ ਲੜਾਈ ਹੁੰਦੀ ਹੈ ਤੇ ਉਹ ਕੁੜੀ ਆਪਦੇ ਪੇਕੇ ਘਰ ਦੇ ਵਿੱਚ ਆ ਜਾਂਦੀ ਹੈ। ਇਸੇ ਵਿਚਕਾਰ ਉਸ ਦੀ ਮਾਂ ਦੀ ਵੀ ਮੌਤ ਹੁੰਦੀ ਹੈ ਤੇ ਫਿਰ ਦੋਵੇਂ ਧਿਰਾਂ 'ਚ ਪੰਚਾਇਤ ਵੱਲੋਂ ਸੁਲ੍ਹਾ ਕਰਵਾਈ ਜਾਂਦੀ ਹੈ ਤੇ ਕੁੜੀ ਆਪਦੇ ਪਤੀ ਦੇ ਘਰ ਵਾਪਸ ਆ ਜਾਂਦੀ ਆ। ਪਰ ਫਿਰ ਵੀ ਉਹ ਉਸ ਨੂੰ ਤੰਗ ਪਰੇਸ਼ਾਨ ਕਰਨੋਂ ਨਹੀਂ ਹਟ ਰਹੇ ਸੀ ਤੇ ਇਸੇ ਤੋਂ ਬਾਅਦ ਪਤੀ, ਸੱਸ ਤੇ ਸਹੁਰੇ ਵੱਲੋਂ ਉਸ ਨੂੰ ਰਸਤੇ 'ਚੋਂ ਹਟਾਉਣ ਦਾ ਪਲਾਨ ਬਣਾਇਆ ਜਾਂਦਾ। ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਰਾਤ ਸਮੇਂ ਸੱਸ ਨੂੰ ਕਿਸੇ ਪ੍ਰੋਗਰਾਮ ਦੇ ਵਿੱਚ ਜਾਣਾ ਸੀ, ਉਹ ਉੱਥੇ ਭੇਜ ਦਿੱਤੀ ਜਾਂਦੀ ਹੈ ਤੇ ਦੂਸਰੇ ਪਾਸੇ ਘਰ ਦੇ ਵਿੱਚ ਸਹੁਰਾ, ਨਣਦ ਤੇ ਪਤੀ ਪਤਨੀ ਹੀ ਮੌਜੂਦ ਸੀ। ਇਸ ਤੋਂ ਬਾਅਦ ਖਾਣੇ ਦੇ ਵਿੱਚ ਕੁਝ ਮਿਲਾਇਆ ਜਾਂਦਾ ਤੇ ਇਸੇ ਖਾਣੇ ਨੂੰ ਤੰਨੂ ਤੇ ਉਸ ਦੀ ਨਣਦ ਦੋਨੋਂ ਖਾਂਦੀਆਂ ਨੇ, ਪਰ ਉਸ ਦਾ ਪਤੀ ਤੇ ਸਹੁਰਾ ਨਹੀਂ ਖਾਂਦੇ। ਫਿਰ ਰਾਤ ਹੁੰਦੀ ਹੈ, ਨਣਦ ਅਲੱਗ ਕਮਰੇ ਦੇ ਵਿੱਚ ਤੇ ਤੰਨੂ ਅਲੱਗ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦੀ ਹੈ। ਜਦੋਂ ਉਹ ਥੋੜੀ ਡੂੰਘੀ ਨੀਂਦ ਦੇ ਵਿੱਚ ਜਾਂਦੀ ਹੈ ਤਾਂ ਪਤੀ ਉੱਠਦਾ, ਥੱਲੇ ਆਉਂਦਾ ਤੇ ਆਪਦੇ ਪਿਤਾ ਭੂਮੀ ਸਿੰਘ ਨੂੰ ਕਹਿੰਦਾ ਕਿ ਤੁਸੀਂ ਜੋ ਕਰਨਾ ਕਰ ਲਓ, ਉਹ ਸੌਂ ਚੁੱਕੀ ਆ। ਕਿਉਂਕਿ ਸਹੁਰੇ ਨੇ ਉਸ ਪਲਾਨ ਦੇ ਤਹਿਤ ਇਹ ਗਾਰੰਟੀ ਲੈਤੀ ਸੀ ਕਿ ਜੋ ਕੁਝ ਵੀ ਕਰੂਗਾ ਉਹ ਮੈਂ ਹੀ ਖੁਦ ਹੀ ਕਰੂੰਗਾ। ਇਸ ਤੋਂ ਬਾਅਦ ਸਹੁਰੇ ਦੇ ਦੁਆਰਾ ਉਸ ਨੂੰ ਖਤਮ ਕਰਨ ਦੇ ਲਈ ਕਮਰੇ ਦੇ ਵਿੱਚ ਜਾਇਆ ਜਾਂਦਾ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਨੀਅਤ ਖਰਾਬ ਹੋ ਗਈ ਤੇ ਉਸ ਵੱਲੋਂ ਨਸ਼ੇ ਦੀ ਹਾਲਤ ਦੇ ਵਿੱਚ ਪਈ ਆਪਦੀ ਬਹੂ ਦੇ ਨਾਲ ਹੀ ਘਿਨਾਉਣਾ ਕੁਕਰਮ ਕੀਤਾ ਜਾਂਦਾ। ਪਰ ਫਿਰ ਉਸ ਨੂੰ ਲੱਗਦਾ ਕਿ ਇਹ ਮੈਂ ਕੀ ਕੀਤਾ ਤੇ ਉਹ ਬਾਹਰ ਆਉਂਦਾ ਤੇ ਫਿਰ ਤੋਂ ਅੰਦਰ ਜਾ ਕੇ ਉਸ ਦੀ ਹੀ ਚੁੰਨੀ ਦੇ ਨਾਲ ਉਸ ਦੀ ਸਾਹ ਰਗ ਦਬਾਉਂਦਾ ਤੇ ਆਪਦੀ ਨੂੰਹ ਨੂੰ ਖਤਮ ਕਰ ਦਿੰਦਾ। ਤੇ ਫਿਰ ਉਸੇ ਟੋਏ ਦੇ ਅੰਦਰ ਜੋ ਪਹਿਲਾਂ ਹੀ ਪੱਟ ਕੇ ਰੱਖਿਆ ਗਿਆ ਸੀ, ਉਸੇ ਦੇ ਅੰਦਰ ਉਸ ਨੂੰ ਸੁੱਟਿਆ ਜਾਂਦਾ, ਦਫਨਾ ਦਿੱਤਾ ਜਾਂਦਾ। ਜਦੋਂ ਕਿ ਉਸ ਦੇ ਉੱਪਰੋਂ ਇਸ ਤੋਂ ਪਹਿਲਾਂ ਸੱਠ ਦਿਨ ਹੋ ਚੁੱਕੇ ਸੀ। ਪੁਲਿਸ ਨੂੰ ਉਸ ਦੇ ਉੱਪਰੋਂ ਲੰਘਦੇ ਹੋਏ ਪਰਿਵਾਰ, ਜੋ ਪੇਕਾ ਪਰਿਵਾਰ ਸੀ, ਉਹ ਵੀ ਉਸ ਦੇ ਉੱਪਰੋਂ ਹੀ ਲੰਘ ਰਿਹਾ ਸੀ, ਪੂਰਾ ਪਿੰਡ ਵੀ ਉਸ ਦੇ ਉੱਪਰੋਂ ਲੰਘ ਰਿਹਾ ਸੀ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਇਸ ਦੇ ਨੀਚੇ ਇੱਕ ਲਾਸ਼ ਮੌਜੂਦ ਆ। ਉਸ ਦੀ ਨਣਦ ਵੀ ਉਸ ਰਾਤ ਨਸ਼ੇ ਦੇ ਵਿੱਚ ਹੀ ਸੀ, ਸੋ ਉਸ ਨੂੰ ਵੀ ਪਤਾ ਨਹੀਂ ਲੱਗਦਾ ਕਿ ਉਸ ਦੇ ਪਿਤਾ ਤੇ ਭਰਾ ਨੇ ਕੱਲ੍ਹ ਰਾਤ ਉਸ ਦੀ ਭਾਬੀ ਨਾਲ ਕੀ ਕੀਤਾ। ਪਰ ਉਸ ਦੀ ਸੱਸ ਜਾਣਦੀ ਸੀ, ਪਰ ਪਤੀ ਹਾਲੇ ਵੀ ਫਰਾਰ ਆ ਤੇ ਸੱਸ ਤੇ ਸਹੁਰਾ ਪੁਲਿਸ ਦੇ ਦੁਆਰਾ ਅਰੈਸਟ ਕਰ ਲਏ ਗਏ ਨੇ ਤੇ ਹੁਣ ਪੁਲਿਸ ਦੇ ਦੁਆਰਾ ਇਸ ਤੋਂ ਅੱਗੇ ਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਘਟਨਾ ਨੂੰ ਸੁਣਾਉਣ ਦਾ ਸਾਡਾ ਮਕਸਦ ਕਿਸੇ ਦੇ ਵੀ ਦਿਲ ਨੂੰ ਠੇਸ ਪਹੁੰਚਾਉਣਾ ਬਿਲਕੁਲ ਵੀ ਨਹੀਂ ਆ, ਸਿਰਫ ਤੇ ਸਿਰਫ ਜਾਗਰੂਕ ਕਰਨਾ ਕਿ ਸਾਡੀ ਇਸ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਦੇ ਕੁਕਰਮ ਹੁੰਦੇ ਰਹਿੰਦੇ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।